ਜਮਾਤ ਤੀਜੀ, ਵਿਸ਼ਾ ਗਣਿਤ। ਦਸ ਦਸ ਦੇ ਜੋੜੇ ਬਣਾ ਕੇ ਘਟਾਓ ਕਰੋ। ਬਾਨਵੇਂ ਘਟਾਓ ਬਿਆਲੀ। ਇਸ ਸਵਾਲ ਵਿੱਚ ਬਿਆਲੀ ਨੂੰ ਦਸ ਦਸ ਦੇ ਭਾਗਾਂ ਵਿੱਚ ਤੋੜਦੇ ਹਾਂ। ਬਾਨਵੇਂ ਘਟਾਓ ਦਸ ਬਿਆਸੀ, ਬਿਆਸੀ ਘਟਾਓ ਦਸ ਬਹੱਤਰ, ਬਹੱਤਰ ਘਟਾਓ ਦਸ ਬਾਹਠ, ਬਾਹਠ ਘਟਾਓ ਦਸ ਬਵੰਜਾ, ਬਵੰਜਾ ਘਟਾਓ ਦੋ ਪੰਜਾਹ। ਇਸ ਤਰ੍ਹਾਂ ਬਾਨਵੇਂ ਘਟਾਓ ਬਿਆਲੀ ਬਰਾਬਰ ਹੈ ਪੰਜਾਹ। ਅਠੱਤਰ ਘਟਾਓ ਚਾਲੀ। ਇਸ ਸਵਾਲ ਵਿੱਚ ਸੰਖਿਆ ਚਾਲੀ ਨੂੰ ਦਸ ਦਸ ਦੇ ਭਾਗਾਂ ਵਿੱਚ ਤੋੜਦੇ ਹਾਂ। ਅਠੱਤਰ ਘਟਾਓ ਦਸ ਅਠਾਹਠ, ਅਠਾਹਠ ਘਟਾਓ ਦਸ ਅਠਵੰਜਾ, ਅਠਵੰਜਾ ਘਟਾਓ ਦਸ ਅਠਤਾਲੀ, ਅਠਤਾਲੀ ਘਟਾਓ ਦਸ ਅਠੱਤੀ। ਇਸ ਤਰ੍ਹਾਂ ਅਠੱਤਰ ਘਟਾਓ ਚਾਲੀ ਬਰਾਬਰ ਅਠੱਤੀ। ਬਾਹਠ ਘਟਾਓ ਅਠੱਤੀ। ਇਸ ਸਵਾਲ ਵਿੱਚ ਅਠੱਤੀ ਨੂੰ ਦਸ ਦਸ ਦੇ ਭਾਗਾਂ ਵਿੱਚ ਤੋੜਦੇ ਹਾਂ। ਬਾਹਠ ਘਟਾਓ ਦਸ ਬਵੰਜਾ, ਬਵੰਜਾ ਘਟਾਓ ਦਸ ਬਿਆਲੀ, ਬਿਆਲੀ ਘਟਾਓ ਦਸ ਬੱਤੀ, ਬੱਤੀ ਘਟਾਓ ਅੱਠ ਚੌਵੀ। ਇਸ ਤਰ੍ਹਾਂ ਬਾਹਠ ਘਟਾਓ ਅਠੱਤੀ ਬਰਾਬਰ ਚੌਵੀ। ਇੱਕ ਸੌ ਪਝੱਤਰ ਘਟਾਓ ਸੌ। ਇਸ ਸਵਾਲ ਵਿੱਚ ਸੰਖਿਆ ਸੌ ਨੂੰ ਦਸ ਦਸ ਦੇ ਭਾਗਾਂ ਵਿੱਚ ਤੋੜਦੇ ਹਾਂ।
ਇੱਕ ਸੌ ਪਝੱਤਰ ਘਟਾਓ ਦਸ ਇੱਕ ਸੌ ਪੈਂਹਠ, ਇੱਕ ਸੌ ਪੈਂਹਠ ਘਟਾਓ ਦਸ ਇੱਕ ਸੌ ਪਚਵੰਜਾ, ਇੱਕ ਸੌ ਪਚਵੰਜਾ ਘਟਾਓ ਦਸ ਇੱਕ ਸੌ ਪੰਤਾਲੀ, ਇੱਕ ਸੌ ਪੰਤਾਲੀ ਘਟਾਓ ਦਸ ਇੱਕ ਸੌ ਪੈਂਤੀ, ਇੱਕ ਸੌ ਪੈਂਤੀ ਘਟਾਓ ਦਸ ਇੱਕ ਸੌ ਪੱਚੀ, ਇੱਕ ਸੌ ਪੱਚੀ ਘਟਾਓ ਦਸ ਇੱਕ ਸੌ ਪੰਦਰਾਂ, ਇੱਕ ਸੌ ਪੰਦਰਾਂ ਘਟਾਓ ਦਸ ਇੱਕ ਸੌ ਪੰਜ, ਇੱਕ ਸੌ ਪੰਜ ਘਟਾਓ ਦਸ ਪਚਾਨਵੇਂ, ਪਚਾਨਵੇਂ ਘਟਾਓ ਦਸ ਪਚਾਸੀ, ਪਚਾਸੀ ਘਟਾਓ ਦਸ ਪਝੱਤਰ। ਇਸ ਤਰ੍ਹਾਂ ਇੱਕ ਸੌ ਪਝੱਤਰ ਘਟਾਓ ਇੱਕ ਸੌ ਬਰਾਬਰ ਪਝੱਤਰ। ਤਿੰਨ ਸੌ ਪੱਚੀ ਘਟਾਓ ਦੋ ਸੌ ਦਸ। ਇਸ ਸਵਾਲ ਵਿੱਚ ਸੰਖਿਆ ਦੋ ਸੌ ਦਸ ਨੂੰ ਦਸ ਦਸ ਦੇ ਜੋੜਿਆਂ ਵਿੱਚ ਤੋੜਦੇ ਹਾਂ। ਇਸ ਨੂੰ ਹੱਲ ਕਰਦੇ ਹਾਂ ਤਾਂ ਸਾਡੇ ਕੋਲ ਆਉਂਦਾ ਹੈ ਤਿੰਨ ਸੌ ਪੱਚੀ ਘਟਾਓ ਦੋ ਸੌ ਦਸ ਬਰਾਬਰ ਇੱਕ ਸੌ ਪੰਦਰਾਂ। ਚਾਰ ਸੌ ਅਠੱਤਰ ਘਟਾਓ ਇੱਕ ਸੌ ਪੰਜਾਹ। ਇਸ ਸਵਾਲ ਵਿੱਚ ਇੱਕ ਸੌ ਪੰਜਾਹ ਨੂੰ ਦਸ ਦਸ ਦੇ ਜੋੜਿਆਂ ਵਿੱਚ ਤੋੜਦੇ ਹਾਂ ਅਤੇ ਹੱਲ ਕਰਦੇ ਹਾਂ। ਇਸ ਤਰ੍ਹਾਂ ਚਾਰ ਸੌ ਅਠੱਤਰ ਘਟਾਓ ਇੱਕ ਸੌ ਪੰਜਾਹ ਬਰਾਬਰ ਇੱਕ ਸੌ ਅਠਾਈ।